ਹਾਂਜੀ ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਅੱਜ ਆਪਾਂ ਪਹੁੰਚੇ ਹੈਗੇ ਪਿੰਡ ਮਾਨ ਬੀਬੜੀਆਂ। ਮਾਨ ਬੀਬੜੀਆਂ ਅਸਪਾਲ ਕੋਠਿਆਂ ਦੇ ਵਿੱਚ 3 HP solar motor ਦਾ ਪ੍ਰੋਜੈਕਟ ਹੈ ਜਿਹੜਾ ਆਪਾਂ ਲਾਇਆ ਹੈਗਾ। ਦੋਸਤੋ, ਇਹ ਆਪਾਂ ਇੱਥੇ ਲਾਇਆ ਹੋਇਆ ਹੈਗਾ, ਪੈਨਲ ਲਾਇਆ ਹੋਇਆ ਜਿਹੜਾ ਆਪਾਂ ਇੱਥੇ UTL company ਦਾ ਜਿਹੜਾ ਪੈਨਲ ਲਾਇਆ ਹੋਇਆ ਹੈਗਾ। ਇਹ ਪੈਨਲ ਆ ਜਿਹੜਾ 340 ਵਾਟ ਦਾ ਪੈਨਲ ਆ ਜਿਹੜਾ ਆਪਾਂ ਲਾਇਆ ਹੋਇਆ ਹੈਗਾ। ਦੋਸਤੋ, ਮੋਨੋ ਦੇ ਵਿੱਚ ਇਹ ਪੈਨਲ ਹੈ ਜਿਹੜਾ ਲਾਇਆ ਹੋਇਆ ਹੈਗਾ ਆਪਾਂ। ਦੋਸਤੋ, ਇਹ ਸੀ ਚੈਨਰ ਜਿਹੜਾ ਪੈਨਲ ਲਾਇਆ ਹੋਇਆ ਆਪਾਂ, ਸੀ ਚੈਨਰ ਦੇ ਨਾਲ ਇੱਥੇ ਲੌਕ ਨਟ ਦੇ ਨਾਲ ਲਾਇਆ ਹੋਇਆ ਹੈਗਾ ਆਪਾਂ। ਸੀ ਚੈਨਰ ਆ ਜਿਹੜਾ ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ। ਦੋਸਤੋ, ਇੱਥੇ ਆਪਾਂ ਸਟੈਂਡ ਆ ਜਿਹੜਾ ਚਾਰ ਖਿੱਚਾਂ ਦੇ ਵਿੱਚ ਲਾਇਆ ਹੋਇਆ ਹੈਗਾ। ਜੋਤੀ ਕੰਪਨੀ ਦਾ ਸਟਰਕਚਰ ਆ ਜਿਹੜਾ ਆਪਾਂ ਦੋਸਤੋ ਲਾਉਣੇ ਹੈਗੇ, ਤੁਸੀਂ ਦੇਖ ਸਕਦੇ ਹੋ ਜੋਤੀ ਕੰਪਨੀ ਦਾ ਸਟਰਕਚਰ। ਦੋਸਤੋ, ਇੱਥੇ ਡਰਾਈਵ ਆ ਜਿਹੜੀ ਆਪਾਂ ਲਾਈ ਹੋਈ ਹੈਗੀ, ਕ੍ਰਾਫਟਨ ਕੰਪਨੀ ਦੀ ਡਰਾਈਵ ਆ ਜਿਹੜੀ ਦੋਸਤੋ ਇੱਥੇ ਲਾਈ ਹੋਈ ਹੈਗੀ। ਤੁਸੀਂ ਦੇਖ ਸਕਦੇ ਹੋ ਕ੍ਰਾਫਟਨ ਕੰਪਨੀ ਦੀ ਡਰਾਈਵ ਆ ਜਿਹੜੀ ਲਾਈ ਹੋਈ ਹੈ। ਦੋਸਤੋ, ਇਹ ਮੋਟਰ ਨੂੰ ਹੁਣ ਇਸ ਟਾਈਮ 40 42 ਦੀ ਫ੍ਰੀਕੁਐਂਸੀ ਦੇ ਉੱਤੇ ਮੋਟਰ ਨੂੰ ਰਨ ਕਰ ਰਹੀ ਹੈਗੀ ਡਰਾਈਵ। ਦੋਸਤੋ, ਆਇਓ ਤੁਹਾਨੂੰ। ਦੋਸਤੋ, ਇਹ ਜਿਹੜਾ ਬੋਰ ਤੁਸੀਂ ਦੇਖ ਰਹੇ ਹੋਗੇ, ਬੋਰ ਇਹ 100 ਫੁੱਟ ਡੂੰਘਾ ਬੋਰ ਹੈਗਾ। ਮੋਟਰ ਇਹਦੇ ਵਿੱਚ ਪਾਈ ਹੋਈ ਹੈਗੀ ਲੂਬੀ ਕੰਪਨੀ ਦੀ। 3 HP ਦਾ ਆਪਾਂ ਪ੍ਰੋਜੈਕਟ ਜਿਹੜਾ ਲਾਇਆ ਹੋਇਆ ਹੈਗਾ। ਮੋਟਰ ਜਿਹੜੀ ਛੱਡੀ ਹੋਈ ਹੈਗੀ ਆਪਾਂ ਇਹ 60 ਫੁੱਟ ਤੇ ਛੱਡੀ ਹੋਈ ਹੈਗੀ, ਛੇ ਡਰਾਈਵਰੀਆਂ ਪਾਈਆਂ ਹੋਈਆਂ ਹੈਗੀਆਂ। ਦੋਸਤੋ, ਪਾਣੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਕਿਵੇਂ ਲੱਗਿਆ ਪਾਣੀ ਤੁਹਾਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜੀ। ਵੀਡੀਓ ਲਾਈਕ ਸ਼ੇਅਰ ਜਰੂਰ ਕਰੋ ਜੀ। ਸੋਲਰ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਓਕੇ।